ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਫਿਲੌਰ ਵੱਲੋਂ ਸਰਬੱਤ ਦੇ ਭਲੇ ਲਈ ਇੱਕੀਵਾਂ ਸਾਲਾਨਾ ਖੁਆਜਾ ਪੀਰ ਵਰੁਣ ਦੇਵ ਜੀ ਦਾ ਬੇੜਾ ਤਾਰਨ ਸੰਬੰਧੀ ਧਾਰਮਿਕ ਸਮਾਗਮ ਗੜ੍ਹਾ ਰੋਡ ਫਿਲੌਰ ਵਿਖੇ ਸਥਿਤ ਖੁਆਜਾ ਪੀਰ ਜੀ ਦੇ ਮੰਦਰ ਵਿਖੇ ਆਯੋਜਿਤ ਕੀਤਾ ਗਿਆ। ਇਸ ਮੌਕੇ ਸਰਬੱਤ ਦੇ ਭਲੇ ਲਈ ਸ੍ਰੀ ਖੁਆਜਾ ਪੀਰ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਸਮਾਗਮ ਦਾ ਆਰੰਭ ਕੀਤਾ ਗਿਆ। ਇਸ ਮੌਕੇ ਸ਼ਰਧਾਲੂ ਮਹਿਲਾਵਾਂ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਪੀਰਾਂ ਦੇ ਚਰਨਾਂ ਨਾਲ ਜੋੜਿਆ। ਉਪਰੰਤ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਸ਼ਾਮਲ ਸੈਂਕੜੇ ਸ਼ਰਧਾਲੂ ਸੰਗਤਾਂ ਨੇ ਸਤਲੁਜ ਦਰਿਆ ਵੱਲ ਜੈਕਾਰੇ ਛੱਡਦੇ ਹੋਏ ਰਵਾਨਾ ਹੋ ਗਏ। ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਸੰਗਤਾਂ ਵੱਲੋਂ ਬੇੜੇ ਦੀ ਸ਼ੋਭਾ ਯਾਤਰਾ ਉਪਰੰਤ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦੇ ਲੰਗਰ ਸੰਗਤਾਂ ਨੂੰ ਛਕਾਏ ਗਏ। ਸਾਰੇ ਸ਼ਹਿਰ ਦੀ ਪਰਿਕਰਮਾ ਕਰਨ ਉਪਰੰਤ ਸਤਲੁਜ ਦਰਿਆ ਵਿਖੇ ਪਹੁੰਚ ਕੇ ਸਾਈਂ ਰੁਸਤਮ ਅਲੀ ਫਰਵਾਲਾ ਨੇ ਖੁਆਜਾ ਪੀਰ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਕਲਮਾ ਪੜ੍ਹ ਕੇ ਬੇੜਿਆਂ ਨੂੰ ਜਲ ਵਿੱਚ ਪ੍ਰਵਾਹ ਕਰ ਦਿੱਤਾ ਗਿਆ। ਇਸ ਮੌਕੇ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਰਵੀ ਕੁਮਾਰ ਸੰਸੋਏ ਪ੍ਰਧਾਨ, ਵਿਜੇ ਕੁਮਾਰ ਸੀਨੀਅਰ ਉਪ ਪ੍ਰਧਾਨ, ਸੰਜੀਵ ਕੁਮਾਰ ਉਪ ਪ੍ਰਧਾਨ, ਸੁਖਦੀਪ ਸਿੰਘ ਸਕੱਤਰ, ਰਮਨ ਕੁਮਾਰ ਉਪ ਸਕੱਤਰ, ਰਾਜ ਕੁਮਾਰ ਸ਼ੈਂਟੀ ਕੈਸ਼ੀਅਰ, ਹਰਵਿੰਦਰ ਸਿੰਘ ਗੋਰਖਾ, ਅਸ਼ੋਕ ਕੁਮਾਰ, ਨਵਜੋਤ ਪਟਿਆਰਾ, ਜੋਨੀ ਕੰਨੀ ਦੇਸਾ ਅਤੇ ਹੋਰ ਹਾਜ਼ਰ ਸਨ। ਪ੍ਰਬੰਧਕ ਕਮੇਟੀਆਂ ਨੇ ਸਾਬਕਾ ਪ੍ਰਧਾਨ ਸਵਰਗੀ ਗਿਆਨ ਸਿੰਘ ਦੇ ਪਰਿਵਾਰ ਦਾ ਵਿਸ਼ੇਸ਼ ਸਹਿਯੋਗ ਦੇਣ ਤੇ ਤਹਿ ਦਿਲੋਂ ਧੰਨਵਾਦ ਕੀਤਾ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਵੀਡੀਓ ਬਣਾਓ ਥੋੜੀ ਜੀ।
ਜੈਕਾਰਾ ਵਰੁਣ ਦੇਵਤਾ ਮਹਾਰਾਜ ਜੀ ਦਾ, ਜੈਕਾਰਾ ਖਵਾਜਾ ਪੀਰ ਮਹਾਰਾਜ ਜੀ ਦਾ, ਜੈਕਾਰਾ ਵਰੁਣ ਦੇਵਤਾ ਮਹਾਰਾਜ ਜੀ ਦਾ।
ਪਾਓ ਪਾਓ ਪਾਓ।
ਮੁਸ਼ਕਲਾਂ ਕਰੋ ਆਸਾਨ। ਜੇ ਮੈਂ ਪੂਤ ਕਪੂਤਿਆ ਫੋੜ ਪਿਤਾ ਕੋ ਲਾਜ, ਹੱਥਾਂ ਜੁੜਿਆਂ ਦੀ, ਦੰਦਾਂ ਬਿਲਕਿਆਂ ਦੀ, ਸਾਧ ਸੰਗਤ ਦੀ ਫਰਿਆਦ ਸੁਣਨੀ ਖਵਾਜਾ ਗਰੀਬ ਨਵਾਜ਼। ਖਵਾਜਾ ਸਾਹਿਬ, ਤੁਹਾਡੇ ਚਿਰਾਗ ਰੋਸ਼ਨ, ਗੱਦੀ ਬਰਕਰਾਰ, ਧੂਆਂ ਚੇਤਨ ਗੱਦੀ ਬਰਕਰਾਰ। ਤੁਹਾਡੇ ਚਿਰਾਗ ਰੋਸ਼ਨ ਹੋ ਗਏ ਬਾਬਾ ਜੀ, ਤੁਹਾਡੇ ਧੂਏ ਚੇਤਨ ਹੋ ਗਏ। ਤੁਹਾਡੀਆਂ ਨਜ਼ਰਾਂ ਦੇ, ਨਿਆਜ਼ਾਂ ਦੇ, ਸਮੱਗਰੀਆਂ ਦੇ ਬਾਬਾ ਜੀ ਧੂਪ ਹਵਨ ਪੈ ਗਿਆ, ਭੋਗ ਲੱਗ ਗਿਆ। ਮਨਜ਼ੂਰ ਕਰਿਓ, ਕਬੂਲ ਕਰਿਓ, ਭੁੱਲਾਂ ਫਜ਼ਲੇ ਪੰਜਤਨ ਫਜ਼ਲੇ ਬਿਸਮਿੱਲਾ ਰਹਿਮਤ ਬੀਬੀ ਫਾਤਮਾ ਮੱਦੇ ਆਲੀ ਸਦਕਾ ਹੁਸੈਨ ਦਾ ਮੱਦੇ ਜਾਲੀ ਚਾਰੇ ਯਾਰ ਰਸੂਲ ਦੇ ਪੰਜਵਾਂ ਪੰਤ ਨਾਬ ਨਬੀ ਦਿਲ ਖਵਾਜਾ ਖਿਜ਼ਰ ਰੂਹੀ ਸਰਵਰ ਪੀਰ। ਜੈ ਬਾਬਾ ਸਖੀ ਸਰਵ ਸਹੀ ਸੁਲਤਾਨ ਤੱਕ ਪੜਦੇ ਰੱਖੀ ਮਾਨ। ਕਾਲਾ ਭੈਰੋਂ ਕਪਰਾ ਭੈਰੋਂ ਆਵੇ ਭੈਰੋਂ ਜਾਵੇ ਭੈਰੋਂ ਸਵਾ ਮਨ ਦੀ ਛੜੀ ਟਾਵੇ ਭੈਰੋਂ। ਦਾਮੀਆਂ ਜਿੰਦਾ ਸ਼ਾਮਦਾਰ ਤੁਹਾਡਾ ਡੰਕਾ ਬਰਕਰਾਰ, ਤੁਹਾਡਾ ਮੇਲਾ ਹਰ ਮੈਦਾਨ, ਤੁਸੀਂ ਬੋਲਿਓ ਕੌਣ ਜਹਾਨ। ਕੁੱਲੇ ਤਸਬੀਹ ਕੁੱਲੇ ਨੂਰ ਐ ਮੁਹੰਮਦ ਐ ਰਸੂਲ, ਤੁਹਾਡੀਆਂ ਕਿਸ਼ਤੀਆਂ ਤੁਹਾਡਾ ਕੋ ਪਾਰ ਲਗਾਉਣੀਆਂ। ਐ ਮੇਰੇ ਮੁਹੰਮਦ ਐ ਮੇਰੇ ਰਸੂਲ ਐ ਮੇਰੀ ਸਰਕਾਰ ਖਵਾਜਾ ਵਲੀ ਜਿੰਦਾ ਪੀਰ ਪੀਰਾਂ ਦੇ ਪੀਰ ਜਨਾਬ ਗੌਸ ਪਾਕ ਪੀਰ ਅਬੂ ਸਵਾਲੀਆ ਪੀਰ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਮਾਈ ਰੂੜੀ ਹਾਜ਼ਰ ਨਾਜ਼ਰ ਹੋਣਾ, ਮਿਹਰ ਭਰਿਆ ਰੱਖਣਾ, ਤੰਦਰੁਸਤੀਆਂ ਬਖਸ਼ਣਾ, ਆਈਆਂ ਸੰਗਤਾਂ ਦੇ ਸਜਦੇ ਸਲਾਮ ਮਨਜ਼ੂਰ ਕਰਨਾ। ਦੁਆਏ ਫਕੀਰਾਂ ਰਹਿਮੱਲਾ, ਜਿੱਥੇ ਤੁਹਾਨੂੰ ਯਾਦ ਕਰੀਏ ਦਾਤਾ ਜੀ, ਜਿੱਥੇ ਤੁਹਾਡਾ ਨਾਮ ਲਈਏ ਸਰਕਾਰ ਉੱਥੇ ਹਾਜ਼ਰ ਨਾਜ਼ਰ ਹੋਣਾ। ਹਾਜ਼ਰ ਨਾਜ਼ਰ ਹੋ ਕੇ ਇਹ ਬਾਬਾ ਜੀ ਤੁਹਾਡਾ ਹਰ ਸਾਲ ਦੀ ਤਰ੍ਹਾਂ ਫਿਲੌਰ ਸ਼ਹਿਰ ਦੀ ਨਗਰੀ ਦੇ ਵਿੱਚੋਂ ਇਹ ਤੁਹਾਡਾ ਸਾਲਾਨਾ ਬੇੜਾ ਹੈ ਬਾਬਾ ਜੀ, ਇਹ ਮਨਜ਼ੂਰ ਕਰਨਾ। ਇਹ ਭਗਤਾਂ ਵੱਲੋਂ ਸੇਵਾਦਾਰਾਂ ਵੱਲੋਂ ਤੁਹਾਡੇ ਬਾਬਾ ਜੀ ਦੋ ਬੇੜੇ ਹੋਰ ਆ ਸਰਕਾਰ ਸੰਗਤਾਂ ਦੇ ਦਾਤਾ ਜੀ ਬੱਚਿਆਂ ਦੇ, ਇਹ ਮਨਜ਼ੂਰ ਕਰਿਓ ਕਬੂਲ ਕਰਿਓ ਸਜਦੇ ਸਲਾਮ। ਪੀਰ ਦੇ ਬੇੜੇ ਨੂੰ ਮੱਥਾ ਟੇਕਣ ਵਾਲੇ ਸਲਾਮ ਕਰਨ ਵਾਲੇ ਹਾਜ਼ਰ ਹੋ। ਹੁਣ ਮੱਥਾ ਟੇਕੋ।
ਬੇੜਾ ਮਨਜ਼ੂਰ ਕਰਾਉਣ ਵਾਲਿਆਂ ਦਾ।
ਕੀ ਬਰਾਸੀ ਬੰਸੀ ਸਰਬਾਜੀ ਕੀ ਬਾਸੀ ਕਾਰ ਗੋਪੀਆਂ ਦੀ ਕਮਾਈ ਗੱਲ ਸਰਕਾਰ ਪੀਰ ਤੂੰ ਜਲ ਤੂੰ ਥਲ ਤੂੰ ਪੁਰਸ਼ ਤੋਂ ਪੁਰਸ਼ ਖੁਦਾ ਕੀ ਬੜੀ ਜਾ ਦੇਵੇ ਦਰਾਵੇ ਜਾਵੇ ਸਭਨਾ ਜੀਆਂ ਦਾ ਖਸਮ ਖੁਦਾ ਹੱਥੋਂ ਦੇ ਕੇ ਪੱਛੋਂ ਨਾ ਤੋ ਨੀਰ ਕੇ ਪੀਰ ਕੋ ਬਹੁਤ ਕੁਰਬਾਨੀਏ ਨੀਰ ਕਾ ਪੀਰ ਦਮ ਖਿਜ਼ਰ ਖਵਾਜਾ ਤਪੀ ਸੇ ਜਲ ਕੱਟੇ ਦੋਸ਼ੀ ਸੇ ਮੁਰਾਦ ਖਾਓ ਪਿਓ ਕਰੇ ਆਪਣੀ ਅਰਹੋ ਖਿਜ਼ਰ ਕੇ ਪਾਸ ਪੰਗ ਬਿਠਾਇਆ ਮਾਣਿਆ ਨੌ ਸੌ ਬੇੜਾ ਬੇੜਿਆ ਜਾਲ ਤਰਿਆਸੀ ਸਾਡੇ ਮਨਵਸੀ ਠਿੰਡਾ ਸ਼ਹਿਰ ਰਤਨ ਕਾ ਕਿਸੇ ਨੇ ਪਾਇਆ ਭੇਤ ਫਕੀਰ ਕੇ ਜਤਨ ਕਾ ਸ਼ਾਹ ਦੌਲਾ ਦਰਿਆਈ ਤੰਗੀ ਗਈ ਕਿਸ਼ਾਲੀ ਆਈ ਬਾਬਾ ਫਰੀਦ ਸ਼ੱਕਰਗੰਜ ਨਾ ਰਹੇ ਦੁੱਖ ਨਾ ਰਹੇ ਰੰਜ। ਜੈ ਸਰਕਾਰ ਤੁਹਾਡਾ ਹਦਾਇਤਨਾਮਾ ਮੁਬਾਰਕ। ਖੁਆਦ ਖਿਰਕਾ ਪੜੋ ਸਵਈਆ ਕਿੱਥੇ ਸੱਚ ਕਿੱਥੇ ਭਈਆ ਖੁਆਦ ਕਰੇ ਪੀਰ ਹਮਾਰੇ ਸ਼ੇਖ ਸ਼ਾਦੀ ਉਸਤਾਦ ਬੈਠੇ ਮਾਮੀ ਨੀਰ ਬੁਲਾਇਆ ਰੂਹ ਪਈ ਦਿਲ ਸਾਥ ਆਸ ਪਾਸ ਮੱਕਾ ਵਿੱਚ ਮਦੀਨੇ ਛਾਇਓ ਅਸੀਂ ਬਲਿਆਰੇ ਖਵਾਜਾ ਪੀਰ ਦੇ ਜਿਨ ਘੜੂਏ ਘਾਟ ਬਣਾਇਓ ਲਿਆਨੀ ਮਸ਼ਕ ਬਲਾਨੀ ਵਾਲ ਮਸ਼ਕੋ ਮਰਕਲੀ ਕੇਲੀ ਪਾਣੀ ਭਰਦੀ ਸਭ ਸਖ ਸਹੇਲੀ ਕੱਚਾ ਗੜੂਆ ਕੱਚੀ ਡੋਰ ਲੈ ਤੋੜਾ ਡੰਡੀ ਤੋਲ ਬਾਬਾ ਬਿਸਤੀਆ ਪਾਡੀ ਜਾਤ ਤੁਸੀਂ ਆਏ ਪਾਣੀ ਕੇ ਸਾਥ ਪਾਣੀ ਪੀਏ ਪਾਣੀ ਉਸ ਰੱਬ ਦੇ ਨਾਂ ਤੇ ਦੀਏ ਹੱਥ ਮੇ ਪਾਣੀ ਮੁਖ ਮੇ ਨੂਰ ਅਸਾਂ ਗਿੱਲੇ ਮੰਜ਼ਲ ਦੂਰ ਕੁਦਰਤ ਦੇ ਕਮਾਲ ਤੂੰ ਔਖੀ ਵੇਲੇ ਨਾਲ ਤੂੰ ਭਾਰੀ ਪੈਦਾ ਯਾਰ ਤੂੰ ਸ਼ਾਹ ਹਜ਼ਰਤ ਬੀਬੀ ਫਾਤਮਾ ਮਦਦ ਸ਼ਾਹ ਅਲੀ ਦੀ ਦਾਤਾ ਜੀ ਕੁੱਲ ਦੇ ਬੇੜੇ ਤਾਰ ਤੂੰ। ਜੈ ਸਰਕਾਰ ਤੁਹਾਡਾ ਕੁਰਸੀ ਨਾਮਾ ਮੁਬਾਰਕ। ਖਵਾਜਾ ਮੀਨ ਦੇ ਮੀਨ ਗਿੱਲ ਦੇ ਗਿੱਲ ਗੁਲਾਬ ਦੇ ਗੁਲਾਬ ਮਊਏ ਦੇ ਮਊਏ ਸ਼ੇਰ ਦੇ ਸ਼ੇਰ ਜਨਾਬ ਦੇ ਰਾਜ ਬੇਟੇ ਅਬਦੁਲ ਮਨਾਕ ਦੇ, ਅਬਦੁਲ ਮਨਾਕ ਬੇਟੇ ਹਰਿਆਮ ਦੇ, ਹਰਿਆਮ ਬੇਟੇ ਮੂਸਾ ਦੇ, ਮੂਸਾ ਬੇਟੇ ਲਾਦੀ ਦੇ, ਲਾਦੀ ਬੇਟੇ ਯਕੂਬ ਦੇ, ਯਕੂਬ ਬੇਟੇ ਜਹਾਜ਼ ਦੇ, ਜਹਾਜ਼ ਬੇਟੇ ਇਬਰਾਹਿਮ ਦੇ, ਇਬਰਾਹਿਮ ਬੇਟੇ ਆਦਰ ਕੇ, ਆਦਰ ਬੇਟੇ ਤਾਰਾ ਕੇ, ਤਾਰਾ ਬੇਟੇ can K, can ਬੇਟੇ ਹਾਬਲ ਕੇ, ਕਦਮ ਦੇ, ਕਦਮ ਬੇਟੇ ਧੌਲ ਦੇ, ਧੌਲ ਬੇਟੇ ਬੈਲ ਦੇ, ਬੈਲ ਬੇਟੇ ਮੱਛ ਦੇ, ਮੱਛ ਬੇਟੇ ਕੱਛ ਦੇ, ਕੱਛ ਬੇਟੇ ਕੁੰਭ ਦੇ। ਕੁੰਭ ਤੇਰੀ ਕੁਦਰਤ, ਤੇਰੇ ਪਾਸ ਸਭ ਹਜਾਤ ਦਾ ਪਾਣੀ, ਤੂੰ ਜ਼ਮੀਰ ਕਾ ਦਾਤਾ, ਬਲੀਆਂ ਦਾ ਰਾਜਾ, ਖਵਾਜਾ ਚਿਸ਼ਤੀ, ਖਵਾਜਾ ਬਿਸਤੀ, ਖਵਾਜਾ ਨਿਜ਼ਾਮੁਦੀਨ, ਖਵਾਜਾ ਬਹਿਸ ਕਰਨੀ, ਖਵਾਜਾ ਝੰਡੇ ਬਦਨੀ, ਮੌਤ ਕਰਨੀ ਆਪਣੀ, ਖਵਾਜਾ ਅੱਤਾ, ਖਵਾਜਾ ਰੱਤਾ, ਚਾਂਦੀ ਕੀ ਸੇਜ, ਰੂਪੇ ਕਾ ਪੱਖਾ, ਫੂਲੋਂ ਕਾ ਸੇਰਾ।
ਜੈਕਾਰਾ ਖਵਾਜਾ ਪੀਰ ਜੀ ਦਾ। ਅੱਜ ਬਾਬਾ ਮੋਤੀ ਰਾਮ ਮਹਿਰਾ ਕਸ਼ਯਪ ਰਾਜਪੂਤ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਕੀਵਾਂ ਸਾਲਾਨਾ ਬੇੜਾ ਬੜੀ ਧੂਮ-ਧਾਮ ਨਾਲ ਸਤਲੁਜ ਦਰਿਆ ਵਿਖੇ ਛੱਡਿਆ ਗਿਆ। ਹਰ ਸਾਲ ਦੀ ਤਰ੍ਹਾਂ ਬੇੜੇ ਦੀ ਸ਼ੋਭਾ ਯਾਤਰਾ ਖਵਾਜਾ ਪੀਰ ਮੰਦਰ ਗੜ੍ਹਾ ਰੋਡ ਫਿਲੌਰ ਤੋਂ ਦੋ ਵਜੇ ਚੱਲ ਕੇ ਸਤਲੁਜ ਦਰਿਆ ਵਿਖੇ ਪਹੁੰਚੀ। ਬੇੜਾ ਤਾਰਨ ਉਪਰੰਤ ਸਮੂਹ ਸੰਗਤਾਂ ਦਰਮਿਆਨ ਸਤਲੁਜ ਦਰਿਆ ਵਿਖੇ ਸੰਗਤਾਂ ਵਿੱਚ ਅਟੁੱਟ ਲੰਗਰ ਵਰਤਾਇਆ ਗਿਆ। ਅਸੀਂ ਇਸੇ ਨਾਲ ਇਲਾਕਾ ਨਿਵਾਸੀਆਂ ਦੇ ਬੜੇ ਧੰਨਵਾਦੀ ਹਾਂ। ਖਵਾਜਾ ਪੀਰ ਜੀ ਦੀ ਧਰਮਸ਼ਾਲਾ ਦਾ ਕੰਮ ਵੀ ਚੱਲ ਰਿਹਾ ਹੈ, ਉਹਨਾਂ ਦੇ ਸਹਿਯੋਗ ਨਾਲ ਬੜੀ ਵਧੀਆ ਧਰਮਸ਼ਾਲਾ ਬਣ ਰਹੀ ਹੈ। ਇਸ ਵਾਸਤੇ ਅਸੀਂ ਇਲਾਕਾ ਨਿਵਾਸੀਆਂ ਨੂੰ ਹੋਰ ਬੇਨਤੀ ਕਰਦੇ ਹਾਂ ਕਿ ਸਾਡਾ ਵੱਧ ਚੜ੍ਹ ਕੇ ਸਾਥ ਦਿੰਦੇ ਰਹਿਣ ਅਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜੈ ਖਵਾਜਾ ਪੀਰ ਜੀ, ਜੈ ਵਰੁਣ ਦੇਵਤਾ ਜੀ, ਜੈ ਜੋਧੇ ਲਾਲ ਜੀ।